ਵੱਡੀ ਖਬਰ ਹੈ, ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillon ਨੂੰ ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਹੋਇਆ ਹੈ। ਲਾਲ ਕ੍ਰਾਸ ਵਾਲੇ ਪੋਸਟਰਾਂ ਨੂੰ ਲੈ ਕੇ ਨੋਟਿਸ ਜਾਰੀ ਹੋਇਆ ਹੈ। ਪੋਸਟਰ ਤੇ ਰਾਜਾ ਵੜਿੰਗ ਤੇ manpreet badal ਦੀ ਫੋਟੋ ਤੇ ਲਾਲ ਕ੍ਰਾਸ ਲਗਾਏ ਗਏ ਸੀ। ਤਾਂ ਰਾਜਾ ਵੜਿੰਗ ਦੀ ਤਸਵੀਰ ਤੇ ਲਿਖਿਆ ਹੈ ਬਾਰਾਂ ਸਾਲ ਤੇ manpreet badal ਦੀ ਤਸਵੀਰ ਤੇ ਲਿਖਿਆ ਸੋਲਾਂ ਸਾਲ। ਡਿੰਪੀ dhillon ਦੀ ਵੱਡੀ ਫੋਟੋ ਲਗਾ ਕੇ ਲਿਖਿਆ ਸੀ ਢਾਈ ਸਾਲ ਬਨਾਮ ਅਠਾਈ ਸਾਲ। ਪੋਸਟਰ ਨੂੰ ਲੈ ਕੇ ਨੋਟਿਸ ਜਾਰੀ ਹੋਇਆ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਪੋਸਟਰ ਜਿਹੜਾ ਹੈ ਉਹ ਨਹੀਂ ਲਗਾਇਆ ਜਾ ਸਕਦਾ। ਤਾਂ ਚੋਣ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। dimpy dhillon ਦੱਸਦੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਔਰ ਲਾਲ ਕ੍ਰਾਸ ਕਰ ਦਿੱਤਾ ਗਿਆ ਪੋਸਟਰਾਂ ਤੇ। ਰਾਜਾ ਵੜਿੰਗ ਤੇ manpreet badal ਦੀ ਫੋਟੋ ਤੇ ਲਾਲ ਕ੍ਰਾਸ ਲਗਾਇਆ ਗਿਆ ਹੈ, ਜਿਸ ਨੂੰ ਲੈ ਕੇ ਇਹ ਇਹ ਨੋਟਿਸ ਜਾਰੀ ਹੋਇਆ ਹੈ। ਦੱਸਦੇ ਕਿ ਇਸ ਤੋਂ ਪਹਿਲਾਂ manpreet badal ਅਤੇ ਰਾਜਾ ਵੜਿੰਗ ਦੋਵਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਹੈ। manpreet badal ਖੁਦ ਕੈਂਡੀਡੇਟ ਨੇ bjp ਦੇ ਔਰ ਰਾਜਾ ਵੜਿੰਗ ਦੇ ਪਤਨੀ amrita warring ਕੈਂਡੀਡੇਟ ਨੇ। ਤਾਂ ਦੋਵਾਂ ਨੂੰ ਪਹਿਲਾ ਨੋਟਿਸ ਜਾਰੀ ਹੋਇਆ ਔਰ ਹੁਣ ਤੀਸਰਾ dimpy dhillon ਆਮ ਆਦਮੀ ਪਾਰਟੀ ਦੇ ਉਮੀਦਵਾਰ, ਇਹਨਾਂ ਨੂੰ ਵੀ ਨੋਟਿਸ ਜਾਰੀ ਹੋ ਗਿਆ ਹੈ। ਤਾਂ ਕ੍ਰਾਸ ਲਗਾਇਆ ਗਿਆ ਹੈ, ਜਿਸ ਨੂੰ ਲੈ ਕੇ ਨੋਟਿਸ ਜਾਰੀ ਹੋਇਆ। ਸੂਰਜ ਭਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਕੀ ਜਾਣਕਾਰੀ ਹੈ?
ਦੇਖੋ, ਮਨਪ੍ਰੀਤ ਸਿੰਘ ਬਾਦਲ ਨੂੰ ਪਹਿਲਾਂ ਨੋਟਿਸ ਜਾਰੀ ਹੁੰਦਾ ਹੈ ਕਿਉਂਕਿ manpreet badal ਨੇ ਨੌਕਰੀਆਂ ਦਾ ਝਾਂਸੇ ਦੇਣ ਵਾਲੀ ਇੱਕ ਵੀਡੀਓ ਵਾਇਰਲ ਹੋਈ ਸੀ। ਉਸ ਤੋਂ ਬਾਅਦ ਇੱਕ dimpy dhillon ਨੂੰ ਨੋਟਿਸ ਜਾਰੀ ਕੀਤਾ ਜਾਂਦਾ ਕਿ ਮਸ਼ੀਨਰੀ ਦਾ ਇਸਤੇਮਾਲ ਸਰਕਾਰੀ ਦਾ ਕੀਤਾ ਜਾ ਰਿਹਾ, ਔਰ ਵੜਿੰਗ ਨੂੰ ਵੀ ਨੋਟਿਸ ਜਾਰੀ ਹੁੰਦਾ ਹੈਗਾ ਅਲੱਗ-ਅਲੱਗ ਮਾਮਲਿਆਂ ਨੂੰ ਲੈ ਕੇ। ਪਰ ਹੁਣ ਦੁਬਾਰਾ ਤੋਂ ਵੱਡੀ ਖਬਰ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਹਰਦੀਪ ਸਿੰਘ dimpy dhillon, ਉਹਨਾਂ ਨੂੰ ਇੱਕ ਦੁਬਾਰਾ ਤੋਂ ਇੱਕ ਨੋਟਿਸ ਜਾਰੀ ਹੋਇਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿਸ ਦੇ ਵਿੱਚ ਵਜ੍ਹਾ ਬਣਿਆ ਇੱਕ ਪੋਸਟਰ। ਪੋਸਟਰ ਨੂੰ ਲੈ ਕੇ ਵਿਵਾਦ ਹੋ ਰਿਹਾ। ਪੋਸਟਰ ਦੇ ਵਿੱਚ dimpy dhillon ਨੇ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਢਾਈ ਸਾਲ ਬਨਾਮ ਅਠਾਈ ਸਾਲ। ਢਾਈ ਸਾਲ ਦਾ ਮਤਲਬ ਇਹ ਹੈ ਕਿ ਤੁਸੀਂ ਮੈਨੂੰ ਐਮਐਲਏ ਬਣਾਓ, ਮੈਨੂੰ ਢਾਈ ਸਾਲ ਦਾ ਮੌਕਾ ਦਿਓ, ਬਨਾਮ ਅਠਾਈ ਸਾਲ। ਅਠਾਈ ਸਾਲ ਦਾ ਜ਼ਿਕਰ ਕਰਦੇ ਨੇ ਕਿ ਬਾਰਾਂ ਸਾਲ ਇਥੋਂ ਨੁਮਾਇੰਦਗੀ ਕੀਤੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤੇ ਉਸ ਤੋਂ ਪਹਿਲਾਂ ਸੋਲਾਂ ਸਾਲ ਨੁਮਾਇੰਦਗੀ ਕੀਤੀ ਹੈ manpreet badal ਨੇ। ਇਹਨਾਂ ਲਿਖਣ ਦੇ ਨਾਲ ਦੋਵਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੀਆਂ ਫੋਟੋਆਂ ਦੇ ਉੱਪਰ ਕ੍ਰਾਸ ਦੇ ਨਿਸ਼ਾਨ ਮਾਰੇ ਹੋਏ ਨੇ, ਲਾਲ ਰੰਗ ਦੇ ਕ੍ਰਾਸ ਦੇ ਨਿਸ਼ਾਨ ਨੇ, ਜਿਸ ਨੂੰ ਲੈ ਕੇ ਆਪੱਤੀ ਦਰਜ ਕਰਾਈ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਟੀਮ ਨੇ, ਔਰ ਜਿਸ ਦੇ ਉੱਪਰ ਐਕਸ਼ਨ ਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਨਜ਼ਰ ਆ ਰਿਹਾ ਹੈ। ਨੋਟਿਸ ਜਾਰੀ ਕਰਦਾ ਹਰਦੀਪ ਸਿੰਘ dimpy dhillon ਨੂੰ ਚੌਵੀ ਘੰਟਿਆਂ ਦੇ ਵਿੱਚ ਜਵਾਬ ਮੰਗਿਆ ਤੇ ਨਾਲ ਹੀ ਹਦਾਇਤ ਜਾਰੀ ਕੀਤੀ ਹੈ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਪੋਸਟਰ ਲੱਗੇ ਨੇ, ਸਾਰੇ ਦੇ ਸਾਰੇ ਪੋਸਟਰ ਨੇ ਜਲਦੀ ਜਲਦੀ ਰਿਮੂਵ ਕੀਤੇ ਜਾਣ। ਤਾਂ ਕਰਕੇ ਇਲੈਕਸ਼ਨ ਕਮਿਸ਼ਨ ਹੈ ਜਿੱਥੇ ਕਾਫੀ ਸਖਤ ਨਜ਼ਰ ਆ ਰਿਹਾ ਹੈ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਨੋਟਿਸ ਜਾਰੀ ਕਰ ਰਿਹਾ, ਉੱਥੇ ਹੀ dimpy dhillon ਨੂੰ ਕਿਹਾ ਗਿਆ ਕਿ ਢਾਈ ਸਾਲ ਬਨਾਮ ਅਠਾਈ ਵਾਲੇ ਪੋਸਟਰ ਹੈ ਜਿਹੜੇ ਉਹ ਰਿਲੀਜ਼ ਕੀਤੇ ਜਾਣ। ਜੀ।
ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਕੁੱਲ ਮਿਲਾ ਕੇ dimpy dhillon ਹੋਰਾਂ ਨੂੰ ਵੀ ਇਹ ਨੋਟਿਸ ਜਾਰੀ ਹੋਇਆ।